ਹੁਣ ਅੱਜ ਆ ਨਵੀਂ ਸੁਣ ਲਓ। ਹੁਣ ਥਾਰ ਵਾਲੀ ਪੁਲਿਸ ਵਾਲੀ ਬੀਬੀ ਦੇ ਉੱਚ ਅਧਿਕਾਰੀਆਂ ਨਾਲ ਸਬੰਧਾਂ ਬਾਰੇ ਨਵੇਂ ਤੇ ਵੱਡੇ ਖੁਲਾਸੇ ਹੋ ਸਕਦੇ ਨੇ, ਵੱਡੇ ਰਾਜ ਖੁੱਲ੍ਹ ਸਕਦੇ ਨੇ, ਕਿਉਂਕਿ ਜਿਹੜੀ ਥਾਰ ਵਾਲੀ ਪੁਲਿਸ ਵਾਲੀ ਬੀਬੀ ਬਠਿੰਡਾ ਦੇ ਵਿੱਚ ਪੁਲਿਸ ਨੇ ਨਸ਼ੇ ਸਮੇਤ ਫੜੀ ਸੀ, ਹੁਣ ਉਹਦੇ ਉੱਚ ਅਧਿਕਾਰੀਆਂ ਨਾਲ ਸਬੰਧਾਂ ਦੇ ਮਾਮਲੇ ਦੀ ਜਾਂਚ ਦਾ ਕੇਸ ਹਾਈ ਕੋਰਟ ਪਹੁੰਚ ਗਿਆ, ਉੱਚ ਅਦਾਲਤ 'ਚ ਪਹੁੰਚ ਗਿਆ ਤੇ ਉੱਚ ਅਦਾਲਤ ਨੇ ਅੱਜ ਉਸ ਮਾਮਲੇ ਦੇ ਉੱਪਰ ਪੰਜਾਬ ਦੇ ਡੀਜੀਪੀ ਨੂੰ, ਪੁਲਿਸ ਮੁਖੀ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ, ਤਲਬ ਕਰ ਲਿਆ, ਕਿਉਂਕਿ ਇੱਕ ਵਿਅਕਤੀ ਹੈ ਜਿਹਦਾ ਨਾਂ ਹੈ ਨਿਖਿਲ ਸ਼ਰਾਫ। ਜਾਣਕਾਰੀ ਦਿੰਦੇ ਆ ਕਿ ਹੋਣ ਕੀ ਜਾ ਰਿਹਾ ਹੈ। ਤੁਸੀਂ ਵੀ ਆਪਣਾ ਕਮੈਂਟ, ਵਿਚਾਰ ਲਿਖ ਕੇ ਦੱਸਿਓ ਕਿ ਕੀ ਜਾਂਚ ਪੜਤਾਲ ਜੇ ਹਾਈ ਕੋਰਟ ਵੱਲੋਂ ਕਰਵਾਈ ਗਈ ਤਾਂ ਕੀ ਇਹ ਜਿਹੜੀ ਥਾਰ ਵਾਲੀ ਬੀਬੀ ਬਠਿੰਡੇ ਫੜੀ ਗਈ ਸੀ ਪੁਲਿਸ ਵਾਲੀ, ਕੀ ਇਹਦੇ ਕੋਈ ਐਸੇ ਰਾਜ, ਕੋਈ ਐਸੇ ਉੱਚ ਅਧਿਕਾਰੀਆਂ ਨਾਲ ਸਬੰਧਾਂ ਦੇ ਖੁਲਾਸੇ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ? ਹੁਣ ਹੋਇਆ ਕੀ ਹੈ? ਮਾਣਯੋਗ ਹਾਈ ਕੋਰਟ ਦੇ ਵਿੱਚ, ਉੱਚ ਅਦਾਲਤ ਦੇ ਵਿੱਚ ਇੱਕ ਕੇਸ ਪਾਇਆ ਗਿਆ, ਇੱਕ ਪਟੀਸ਼ਨ ਪਾਈ ਗਈ ਹੈ, ਜਿਹੜੀ ਕਿ ਮੋਹਾਲੀ ਦੇ ਨਿਖਿਲ ਸ਼ਰਾਫ ਨੇ ਜਨਹਿੱਤ ਦੇ ਵਿੱਚ ਪਾਈ ਹੈ। ਉਹਦੇ ਵਿੱਚ ਮੰਗ ਕੀਤੀ ਗਈ ਹੈ ਕਿ ਪਿਛਲੇ ਦਿਨੀਂ ਇੱਕ ਜਿਹੜੀ ਬੀਬੀ ਬਠਿੰਡਾ ਤੋਂ ਪੁਲਿਸ ਵਾਲੀ ਥਾਰ ਵਾਲੀ ਫੜੀ ਗਈ ਸੀ, ਉਹਦੇ ਉੱਚ ਅਧਿਕਾਰੀਆਂ ਨਾਲ ਬੜੇ ਨੇੜਲੇ ਸਬੰਧ ਹੋਣ ਦੀ ਗੱਲ ਉੱਠੀ ਸੀ ਤੇ ਉਹਦੀ ਜਾਂਚ ਕਰਾਈ ਜਾਏ, ਉਹਦੀ ਪੜਤਾਲ ਕਰਾਈ ਜਾਏ ਕਿ ਕੀ ਸੱਚਮੁੱਚ ਉਹਦੇ ਉੱਚ ਅਧਿਕਾਰੀਆਂ ਨਾਲ ਉੱਤੇ ਤੱਕ ਕੋਈ ਨੇੜਲੇ ਸਬੰਧ ਸੀ, ਜਿਨ੍ਹਾਂ ਨੇ ਉਹਨੂੰ ਬਚਾਉਣ ਦੇ ਵਿੱਚ ਵੀ ਰੋਲ ਅਦਾ ਕੀਤਾ ਹੋ ਸਕਦਾ ਹੈ। ਪਟੀਸ਼ਨ ਪਾਈ ਗਈ ਹੈ ਤੇ ਉਹਦੇ ਵਿੱਚ ਪਟੀਸ਼ਨ 'ਚ ਦੋ ਗੱਲਾਂ ਦੀ ਮੰਗ ਕੀਤੀ ਗਈ ਹੈ। ਇੱਕ ਕਿ ਜਿਹੜੀ ਇਹ ਬੀਬੀ ਦਾ ਮਾਮਲਾ ਤੇ ਦੂਜਾ ਪਿਛਲੇ ਦਿਨੀਂ ਇੱਕ ਪੁਲਿਸ ਦੇ ਕਥਿਤ ਉੱਚ ਅਧਿਕਾਰੀ ਦੀ ਕਾਲ ਰਿਕਾਰਡਿੰਗ ਲੀਕ ਹੋਈ ਸੀ, ਪੰਜਾਬ ਦੇ ਸਾਰੇ ਚੈਨਲਾਂ ਦੇ ਉੱਪਰ ਉਹ ਚਲਾਈ ਗਈ ਸੀ, ਜਿਹਦੇ 'ਚ ਇਹ ਦਾਅਵਾ ਕੀਤਾ ਗਿਆ ਸੀ ਕਿ ਇਹ ਪੰਜਾਬ ਦਾ ਕੋਈ ਉੱਚ ਪੁਲਿਸ ਅਫਸਰ ਹੈ ਜਿਹੜਾ ਕਿ ਆਪਣੇ ਤੋਂ ਹੇਠਲੀ ਕਿਸੇ ਪੁਲਿਸ ਅਧਿਕਾਰੀ ਬੀਬੀ ਨਾਲ ਗੱਲ ਕਰ ਰਿਹਾ, ਜਿਹਦੇ 'ਚ ਉਹ ਦੇਹ ਵਪਾਰ ਦਾ ਧੰਦਾ ਚਲਾਉਣ ਤੇ ਉਹਨੂੰ ਫੈਲਾਉਣ ਦੀ ਗੱਲਬਾਤ ਕਰਦੇ ਜਾਪ ਰਹੇ ਆ। ਤਾਂ ਹੁਣ ਜਿਹੜਾ ਕੇਸ ਹਾਈ ਕੋਰਟ 'ਚ ਪਾਇਆ ਗਿਆ, ਉਹਦੇ 'ਚ ਇਹ ਮੰਗ ਕੀਤੀ ਗਈ ਆ ਵੀ ਇਹਨਾਂ ਦੋ ਮਾਮਲਿਆਂ ਦੀ ਜਾਂਚ ਕਰਾਈ ਜਾਏ। ਇੱਕ ਤਾਂ ਉਹ ਜਿਹੜੀ ਕਾਲ ਰਿਕਾਰਡਿੰਗ, ਉਹਦੀ ਜਾਂਚ ਫੋਰੈਂਸਿਕ ਵਿਭਾਗ ਤੋਂ ਕਰਾਈ ਜਾਏ ਕਿ ਕੀ ਇਹ AI ਨਾਲ ਬਣਾਈ ਝੂਠੀ ਹੈ ਜਾਂ ਫਿਰ ਇਹ ਸੱਚੀ ਹੈ, ਤੇ ਜੇ ਇਹ ਸੱਚੀ ਹੈ ਤਾਂ ਫਿਰ ਉਹ ਕਿਹੜਾ ਪੁਲਿਸ ਅਫਸਰ ਉੱਚ ਅਧਿਕਾਰੀ ਹੈ ਜਿਹੜਾ ਇਸ ਤਰ੍ਹਾਂ ਔਰਤਾਂ ਦੇ ਦੇਹ ਵਪਾਰ ਦਾ, ਵੇਸ਼ਵਾ ਗਿਰਤੀ ਦਾ ਧੰਦਾ ਚਲਾਉਣ ਫੈਲਾਉਣ ਦੀ ਗੱਲਬਾਤ ਉਸ ਰਿਕਾਰਡਿੰਗ ਦੇ ਵਿੱਚ ਕਰ ਰਿਹਾ ਹੈ। ਤੇ ਦੂਜੀ ਮੰਗ ਕੀਤੀ ਗਈ ਹੈ ਵੀ ਇਹ ਜਿਹੜੀ ਬਠਿੰਡਾ ਤੋਂ ਕਾਲੀ ਥਾਰ ਵਾਲੀ ਪੁਲਿਸ ਵਾਲੀ ਬੀਬੀ ਫੜੀ ਗਈ ਸੀ, ਵੀ ਇਹਦੇ ਉੱਚ ਅਧਿਕਾਰੀਆਂ ਨਾਲ ਸਬੰਧਾਂ ਦੀ ਗੱਲ ਉੱਠੀ ਸੀ, ਕੀ ਇਹਦੇ ਹਨ ਜਾਂ ਨਹੀਂ ਹਨ, ਇਹਦੀ ਵੀ ਜਾਂਚ ਕਰਾਈ ਜਾਏ। ਫਿਰ ਮਾਣਯੋਗ ਹਾਈ ਕੋਰਟ ਨੇ ਇਸ ਮਾਮਲੇ ਦਾ ਨੋਟਿਸ ਲਿਆ, ਉਹਨਾਂ ਨੇ ਅਜੇ ਤੱਕ ਪਟੀਸ਼ਨ ਰੱਦ ਨਹੀਂ ਕੀਤੀ। ਹਾਈ ਕੋਰਟ ਨੇ ਪੰਜਾਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ ਤੇ ਜਿਹੜੇ ਮੁੱਖ ਸਕੱਤਰ ਨੇ, ਉਹਨਾਂ ਨੂੰ ਤਲਬ ਕੀਤਾ, ਉਹਨਾਂ ਨੂੰ ਜਵਾਬ ਦੇਣ ਦੇ ਲਈ ਕਿਹਾ ਕਿ ਇਹਦੇ ਉੱਪਰ ਤੁਸੀਂ ਜਵਾਬ ਦਿਓ ਤੇ ਅਗਲੀ ਤਰੀਕ ਪਾ ਦਿੱਤੀ ਆ। ਦੱਸਿਆ ਜਾ ਰਿਹਾ 17 ਮਈ ਦੀ ਤਰੀਕ ਪਈ ਹੈ, ਜਿਹਦੇ ਵਿੱਚ ਅੱਗੇ ਤੈਅ ਕੀਤਾ ਜਾਏਗਾ ਕਿ ਇਸ ਕੇਸ ਦਾ ਅੱਗੇ ਕੀ ਕੀਤਾ ਜਾਵੇ। ਹੁਣ ਜੇਕਰ ਇਹ ਕੇਸ ਚੱਲਦਾ, ਹਾਈ ਕੋਰਟ ਇਹਦੀ ਜਾਂਚ ਕਰਾਉਂਦੀ ਹੈ ਤਾਂ ਕੀ ਹੋ ਸਕਦਾ ਹੈ? ਦੇਖੋ, ਸਵਾਲ ਵੱਡੇ ਉੱਠੇ ਸੀ। ਪਹਿਲਾ ਸਵਾਲ ਜਦੋਂ ਇਹ ਥਾਰ ਵਾਲੀ ਬੀਬੀ ਫੜੀ ਗਈ ਸੀ, ਉਦੋਂ ਫੜਨ ਵੇਲੇ ਉੱਠਿਆ। ਫਿਰ ਜਦੋਂ ਉਸ ਬੀਬੀ ਦੀ ਤਿੰਨ ਵਾਰੀ ਰਿਮਾਂਡ ਲੈ ਲੈ ਕੇ ਪੁੱਛਗਿੱਛ ਕੀਤੀ ਗਈ ਸੀ, ਸਵਾਲ ਉਦੋਂ ਵੀ ਉੱਠੇ। ਫਿਰ ਜਦੋਂ ਤਿੰਨ ਵਾਰੀ ਰਿਮਾਂਡ ਲੈ ਕੇ ਪੁਲਿਸ ਨੇ ਜਿਹੜੀ ਪੁੱਛਗਿੱਛ ਕੀਤੀ ਉਹਦੇ ਤੋਂ, ਉਹ ਬਾਕੀ ਸਾਰੇ ਕੇਸਾਂ ਵਾਂਗ ਮੀਡੀਆ ਦੇ ਸਾਹਮਣੇ ਪੇਸ਼ ਨਹੀਂ ਕੀਤੀ। ਮੀਡੀਆ ਨੂੰ ਕੁਝ ਨਹੀਂ ਦੱਸਿਆ ਗਿਆ ਵੀ ਉਹਦੇ ਤੋਂ ਕੀ ਕੁਝ ਪੁੱਛਿਆ, ਉਹਨੇ ਕੀ ਕੁਝ ਦੱਸਿਆ, ਉਹਦੇ ਕਿੱਥੋਂ ਉਹ ਨਸ਼ਾ ਲਿਆਉਂਦੀ ਸੀ, ਕਿਹਨੂੰ ਸਪਲਾਈ ਕਰਦੀ ਸੀ, ਕੀ ਉਹਦੇ ਉੱਚ ਅਫਸਰਾਂ ਨਾਲ ਕੋਈ ਲਿੰਕ ਸਬੰਧ ਹੈਗੇ ਆ ਜਾਂ ਨਹੀਂ ਹੈਗੇ, ਇਹਦੇ ਬਾਰੇ ਕੁਝ ਵੀ ਪੁਲਿਸ ਨੇ ਨਹੀਂ ਦੱਸਿਆ ਸੀ। ਸਵਾਲ ਉਦੋਂ ਵੀ ਉੱਠੇ ਸੀ। ਹੁਣ ਇਹ ਤਮਾਮ ਸਵਾਲਾਂ ਦੇ ਵਿਚਾਲੇ ਜਿਹੜੀ ਉਹ ਆਡੀਓ ਰਿਕਾਰਡਿੰਗ ਜਿਹਦੀ ਜਾਂਚ ਦੀ ਮੰਗ ਹਾਈ ਕੋਰਟ 'ਚ ਕੀਤੀ ਗਈ ਹੈ, ਉਹਦੇ ਤੇ ਵੀ ਵੱਡੇ ਸਵਾਲ ਉੱਠੇ ਸੀ ਕਿ ਆਖਰ ਇਹ ਪੁਲਿਸ ਅਧਿਕਾਰੀ ਕਿਹੜਾ, ਇਹਦੀ ਜਾਂਚ ਹੋਣੀ ਚਾਹੀਦੀ ਆ। ਪਰ ਪਤਾ ਨਹੀਂ ਕਿਉਂ ਪੰਜਾਬ ਸਰਕਾਰ ਨੇ ਤੇ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਸਾਹਿਬ ਨੇ ਇਹਨਾਂ ਦੋਨਾਂ ਗੱਲਾਂ ਦਾ ਕੋਈ ਬਹੁਤਾ ਨੋਟਿਸ ਨਹੀਂ ਸੀ ਲਿਆ। ਹੁਣ ਲੈਣਾ ਪਵੇਗਾ, ਕਿਉਂਕਿ ਮਾਮਲਾ ਹਾਈ ਕੋਰਟ 'ਚ ਉੱਚ ਅਦਾਲਤ ਚਲਾ ਗਿਆ। ਅਦਾਲਤ ਦੇ ਹੁਕਮਾਂ ਨੂੰ ਤਾਂ ਕਾਫੀ ਹੱਦ ਤੱਕ ਸਰਕਾਰਾਂ ਨੂੰ ਮੰਨਣਾ ਪੈਂਦਾ, ਤਾਂ ਮੰਨਣਾ ਪਏਗਾ। ਹੁਣ ਦੇਖੋ, ਜਦੋਂ ਉਹ ਪੁਲਿਸ ਵਾਲੀ ਫੜੀ ਗਈ, ਉਦੋਂ ਇਹ ਸਵਾਲ ਸੀ ਕਿ ਅੱਜ ਜਦੋਂ ਫੜੀ ਗਈ ਹੈ ਤਾਂ ਇਹ ਕਿਹਾ ਜਾ ਰਿਹਾ ਹੈ ਵੀ ਕਾਫੀ ਦੇਰ ਤੋਂ ਇਹ ਇਹੋ ਜਿਹਾ ਕੰਮ ਕਰਦੀ ਸੀ। ਦੋਸ਼ ਲਾਇਆ ਗਿਆ, ਪੁਲਿਸ ਵੱਲੋਂ ਲਾਏ ਗਏ। ਤਾਂ ਜੇ ਉਹ ਪਹਿਲਾਂ ਤੋਂ ਚਿੱਟੇ ਦਾ ਜਾਂ ਨਸ਼ੇ ਦਾ ਕੰਮ ਕਰਦੀ ਸੀ, ਤਾਂ ਪੁਲਿਸ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹਦੇ ਤੇ ਨਿਗਾਹ ਕਿਉਂ ਨਹੀਂ ਗਈ? ਉਹਨੂੰ ਫੜਿਆ ਕਿਉਂ ਨਹੀਂ ਜਾ ਸਕਿਆ? ਉਹ ਕਿਉਂ ਨਹੀਂ ਕਾਬੂ ਕੀਤੀ ਜਾ ਸਕੀ? ਫਿਰ ਦੂਜੀ ਗੱਲ ਇੱਕ ਇਹ ਉੱਠੀ ਸੀ, ਜਿਹੜੀ ਹਾਈ ਕੋਰਟ ਦੇ ਵਿੱਚ ਹੁਣ ਚਲੀ ਗਈ, ਵੀ ਕੀ ਇਸ ਬੀਬੀ ਦੇ ਕਿਸੇ ਉੱਚ ਪੁਲਿਸ ਅਧਿਕਾਰੀਆਂ ਨਾਲ ਸਬੰਧ ਹਨ? ਗੱਲ ਉੱਠੀ ਸੀ, ਲੱਗੇ ਸੀ ਦੋਸ਼ ਵੀ ਹੈਗੇ ਆ ਸਬੰਧ ਤੇ ਉਹੀ ਬਚਾਉਂਦੇ ਆ ਰਹੇ ਆ। ਤਾਂ ਫਿਰ ਇਹਦੇ ਬਾਰੇ ਵੀ ਉਸ ਤੋਂ ਬਾਅਦ ਪੁਲਿਸ ਨੇ ਚੁੱਪੀ ਧਾਰ ਲਈ, ਕੁਝ ਨਹੀਂ ਦੱਸਿਆ। ਫਿਰ ਜਦੋਂ ਕਿਸੇ ਦਾ ਰਿਮਾਂਡ ਲੈ ਕੇ ਪੁਲਿਸ ਪੁੱਛਗਿੱਛ ਕਰਦੀ ਹੈ, ਕੇਸ ਹਾਈਲਾਈਟ ਹੋਵੇ, ਵੱਡਾ ਹੋਵੇ, ਤਾਂ ਫਿਰ ਪੁਲਿਸ ਆਮ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਜਾਂ ਤਾਂ ਐਸਐਸਪੀ ਜਾਂ ਕੋਈ ਆਈਜੀ, ਡੀਆਈਜੀ ਤੇ ਜਾਂ ਡੀਜੀਪੀ ਸਾਹਿਬ, ਕੋਈ ਨਾ ਕੋਈ ਅਧਿਕਾਰੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਦੀ ਜਾਣਕਾਰੀ ਲੋਕਾਂ ਨੂੰ ਦਿੰਦਾ ਪ੍ਰੈਸ ਦੇ ਰਾਹੀਂ ਵੀ ਭਾਈ ਅਸੀਂ ਰਿਮਾਂਡ ਰਾਹੀਂ ਪੁੱਛਗਿੱਛ ਕੀਤੀ ਹੈ ਔਰ ਇਹਦੇ ਕੋਲੋਂ ਆਹ ਆਹ ਚੀਜ਼ਾਂ ਪ੍ਰਾਪਤ ਹੋਈਆਂ। ਜਾਂ ਤਾਂ ਉਹਦੇ ਕੋਲੋਂ ਫਿਰ ਚਿੱਟਾ ਮਿਲਿਆ ਹੀ ਨਹੀਂ ਸੀ, ਤੇ ਜੇ ਮਿਲਿਆ ਸੀ, ਜਿਵੇਂ ਕਿ ਪੁਲਿਸ ਨੇ ਦਾਅਵਾ ਕੀਤਾ, ਫਿਰ ਉਹ ਕਿਤੋਂ ਤਾਂ ਲਿਆਈ ਹੋਊਗੀ ਤੇ ਕਿਤੇ ਤਾਂ ਉਹਨੇ ਅੱਗੇ ਜਾ ਕੇ ਦੇਣਾ ਹੋਊਗਾ। ਪਰ ਪੁਲਿਸ ਨੇ ਕਿਉਂ ਇਹ ਗੱਲ ਮੀਡੀਆ ਤੋਂ, ਲੋਕਾਂ ਤੋਂ ਲੁਕੋਈ? ਕਿਉਂ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਲਿਆਉਂਦੀ ਹੈ, ਕਿੱਥੇ ਜਾ ਕੇ ਉਹ ਚਿੱਟਾ ਵੇਚਦੀ ਸੀ, ਕਿ ਉਹ ਗੱਲ ਹੀ ਝੂਠੀ ਸੀ? ਕੁਛ ਤਾਂ ਦੱਸਣਾ ਚਾਹੀਦਾ ਸੀ। ਜਦੋਂ ਪੁਲਿਸ ਦੇ ਅਧਿਕਾਰੀ ਨੂੰ, ਜਿਹੜਾ ਤੀਜੀ ਵਾਰ ਉਹਨੂੰ ਰਿਮਾਂਡ ਤੋਂ ਬਾਅਦ ਅਦਾਲਤ 'ਚ ਲੈ ਕੇ ਆਇਆ, ਮੀਡੀਆ ਨੇ ਪੁੱਛਿਆ ਸੀ ਵੀ ਦੱਸੋ ਹੁਣ ਤੱਕ ਇਹਦੇ ਤਿੰਨ ਰਿਮਾਂਡਾਂ 'ਚ ਪੁੱਛਗਿੱਛ ਦਰਮਿਆਨ ਕੀ ਸਾਬਤ ਹੋਇਆ, ਤਾਂ ਸਿੱਧਾ ਨੰਗਾ ਚਿੱਟਾ ਉਸ ਪੁਲਿਸ ਅਧਿਕਾਰੀ ਨੇ ਕਹਿਤਾ ਸੀ ਵੀ ਅਸੀਂ ਮੀਡੀਆ 'ਚ ਇਹ ਗੱਲ ਨਹੀਂ ਦੱਸਣੀ, ਅਸੀਂ ਮੀਡੀਆ 'ਚ ਨਹੀਂ ਦੱਸ ਸਕਦੇ।
ਚਲਾ ਲੈ।